ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਡੇਰਾ ਬਾਬਾ ਨਾਨਕ ਵਿੱਚ 1 ਕਰੋੜ 20 ਲੱਖ ਦੇ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ। ਤੁਸੀਂ ਦੇਖ ਰਹੇ ਹੋ DBN24 News, Rinka Walia ਦੇ ਨਾਲ ਡੇਰਾ ਬਾਬਾ ਨਾਨਕ।
ਅੱਜ ਡੇਰਾ ਬਾਬਾ ਨਾਨਕ ਦਾ ਜਿਹੜਾ ਮੇਨ ਬਾਜ਼ਾਰ ਸੀਗਾ, ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਹਰ ਸਾਲ ਜਦੋਂ ਬਾਰਿਸ਼ਾਂ ਆਉਂਦੀਆਂ ਤਾਂ ਬੜਾ ਪਰੇਸ਼ਾਨੀ ਸੀਗੀ ਸੀਵਰੇਜ ਨੂੰ ਲੈ ਕੇ, ਮੇਨ ਇੰਟਰਲੌਕ ਨੂੰ ਲੈ ਕੇ, ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਅੱਜ ਉਹਦਾ ਉਦਘਾਟਨ ਹੋਇਆ। ਮੈਂ ਲਗਭਗ 50 ਲੱਖ ਦੀ ਕੀਮਤ ਨਾਲ ਜਿਹੜਾ ਇਹ ਬਾਜ਼ਾਰ ਹੈ ਬਣ ਕੇ ਤਿਆਰ ਹੋਇਆ। ਤਾਂ ਇਹ ਗੁਰੂ ਨਾਨਕ ਸਾਹਿਬ ਦਾ ਪਵਿੱਤਰ ਸ਼ਹਿਰ ਡੇਰਾ ਬਾਬਾ ਨਾਨਕ ਇਹ ਉਹਨਾਂ ਬਾਬਾ ਜੀ ਨੂੰ ਸਮਰਪਿਤ ਹੈ ਸਾਰਾ ਕੁਝ।
ਖੋਲ ਦੋ, ਥੋੜ੍ਹਾ ਜਿਹਾ ਖੋਲ ਦੋ ਯਾਰ, ਖੋਲ ਦੋ ਯਾਰ, ਥੋੜ੍ਹਾ ਜਿਹਾ ਖੋਲ ਦੋ।
ਪਿੰਡ ਵਾਲੇ ਅੱਗੇ ਆਓ।
ਪਿਛਾਂਹ ਹੋਣਾ ਤੂੰ, ਥੋੜ੍ਹਾ ਜਿਹਾ ਖੋਲ ਦੋ ਨਾ।
ਜੀ, ਪੱਖੋਕੀ ਕਬਰਸਤਾਨ ਤੇ ਜਿਹੜਾ ਅੱਜ ਹੋਇਆ ਜੀ।
ਅੱਜ ਪਿੰਡ ਪੱਖੋਕੇ ਟਾਹਲੀ ਸਾਹਿਬ ਜਿਹੜਾ ਕਬਰਸਤਾਨ ਦਾ ਨੀਂਹ ਪੱਥਰ ਰੱਖਿਆ, ਜਿਹੜਾ ਕੰਮ ਤਿਆਰ ਹੋ ਗਿਆ ਸੀਗਾ, ਉਹਦਾ ਉਦਘਾਟਨ ਅੱਜ ਕੀਤਾ। ਲਗਭਗ ਡੇਰਾ ਬਾਬਾ ਨਾਨਕ 'ਚ 70 ਲੱਖ ਰੁਪਈਆ ਜਿਹੜਾ ਉਹ ਆਇਆ ਤੇ ਮੇਰੇ ਖਿਆਲ 10 ਕੁ ਸ਼ਮਸ਼ਾਨ ਘਾਟ ਨੇ ਜਿਨ੍ਹਾਂ ਤੇ ਉਹ ਸਾਰਾ ਪੈਸਾ ਲੱਗਣਾ। ਇਹ ਪਿੰਡ 'ਚ ਬਣ ਕੇ ਤਿਆਰ ਹੋ ਗਿਆ, ਇਹਦਾ ਅੱਜ ਉਦਘਾਟਨ ਕਰ ਦਿੱਤਾ। ਇਸੇ ਨਾਲ ਜਿਹੜੇ ਬਾਕੀਆਂ 'ਚ ਵੀ ਥੋੜ੍ਹੇ ਥੋੜ੍ਹੇ ਕੰਮ ਬਚੇ ਨੇ, ਆਉਣ ਵਾਲੇ ਸਮੇਂ 'ਚ ਉਹ ਵੀ ਤਿਆਰ ਹੋ ਕੇ ਤੇ ਉਹਨਾਂ ਨੂੰ ਵੀ ਕੰਪਲੀਟ ਕਰਕੇ ਉਹਨਾਂ ਦਾ ਵੀ ਉਦਘਾਟਨ ਜਿਹੜਾ ਹੋ ਜਾਏਗਾ।
ਅੱਜ ਗੁਰਦੀਪ ਸਿੰਘ ਰੰਧਾਵਾ ਨੇ ਦੋ ਅੱਜ ਉਦਘਾਟਨ ਕੀਤਾ ਜੀ, ਕਾਹਦੇ ਕਾਹਦੇ ਕੀਤਾ ਜੀ ਤੇ ਕਿੰਨੀ ਕਿੰਨੀ ਅਮਾਉਂਟ ਦੀ?
ਮੈਂ ਤੁਹਾਨੂੰ ਡਿਟੇਲ 'ਚ ਦੱਸ ਦੇਣਾ ਚਾਹੁੰਦਾ ਵੀ ਇਹ ਪੰਜਾਬ ਸਰਕਾਰ ਵੱਲੋਂ MDF ਦੀ ਗ੍ਰਾਂਟ ਜਾਰੀ ਕੀਤੀ ਸੀ। MDF means Municipal Development Fund, ਉਹਦੇ ਅਧੀਨ ਇਹ ਕੰਮ ਕਰਵਾਏ ਗਏ ਨੇ। ਉਹਦੇ ਵਿੱਚ ਜੋ ਅੱਜ ਉਦਘਾਟਨ ਹੋਏ ਆ, ਡੇਰਾ ਬਾਬਾ ਨਾਨਕ ਦੇ ਵਿੱਚ ਲਗਭਗ ਨੌ ਸ਼ਮਸ਼ਾਨ ਘਾਟ ਆ ਸਾਡੇ ਕੋਲ, ਜਿਹੜੇ ਪਿੰਡ ਨਾਲ ਐਡ ਹੋਏ ਆ ਪੰਜ, ਉਹ ਪਾ ਕੇ। ਉਹਦੇ ਵਿੱਚ 70 ਲੱਖ ਦਾ ਇੱਕ ਟੈਂਡਰ ਅਸੀਂ ਲਾਇਆ ਸੀ, ਉਹਦੇ ਵੇਰੀਅਸ ਨਾਲ ਦੂਸਰੇ ਸ਼ਮਸ਼ਾਨ ਘਾਟ ਅਟੈਚ ਨੇ। ਉਹਦਾ ਅੱਜ ਅਸੀਂ ਉਦਘਾਟਨ ਕੀਤਾ ਆ ਪਿੰਡ ਪੱਖੋਕੇ ਟਾਹਲੀ ਸਾਹਿਬ ਕਬਰਸਤਾਨ ਦਾ, ਜੋ ਕਿ ਲਗਭਗ ਤਿਆਰ ਹੋ ਗਿਆ। ਦੂਸਰਿਆਂ ਦੇ ਵਿੱਚ ਵੀ ਕੰਮ ਚੱਲ ਰਿਹਾ ਸਾਡਾ, ਦੂਸਰੇ ਸ਼ਮਸ਼ਾਨ ਘਾਟਾਂ 'ਚ ਕੁਝ ਚਿਰ ਬਾਅਦ ਹੀ ਉਹ ਵੀ ਤਿਆਰ ਹੋ ਜਾ ਰਹੇ। ਇੱਕ ਅਸੀਂ ਉਦਘਾਟਨ ਕਰਾਇਆ ਇੱਥੇ ਮੇਨ ਬਾਜ਼ਾਰ ਦੇ ਵਿੱਚ, ਇੰਟਰਲੌਕਿੰਗ ਟਾਇਲ ਲਗਾਈ ਆ, ਜੋ ਕਿ 50 ਲੱਖ ਦਾ ਲਗਭਗ ਆ ਸਾਡਾ ਟੈਂਡਰ, ਉਹ ਬਣ ਕੇ ਕੰਪਲੀਟ ਹੋ ਚੁੱਕਾ।